ਇੱਕ ਰਾਜਾ ਬਹੁਤ ਬੁੱਢਾ ਹੋ ਚੁੱਕਿਆ ਸੀ, ਲੇਕਿਨ ਮੋਹ ਮਾਇਆ ਨੂੰ ਛੱਡ ਹੀ ਨਹੀਂ ਪਾਉਂਦਾ ਸੀ। ਵਾਲ ਸਫੇਦ ਹੋ ਚੁੱਕੇ ਸੀ, ਲੇਕਿਨ ਰਾਜਗੱਦੀ ਛੱਡੀ ਹੀ ਨਹੀਂ ਜਾ ਰਹੀ ਸੀ। ਇੱਕ ਦਿਨ ਉਸਨੇ ਆਪਣੇ ਦਰਬਾਰ ਵਿੱਚ ਵਿਸ਼ਾਲ ਉਤਸਵ ਰੱਖਿਆ। ਆਸ-ਪਾਸ ਦੇ ਰਾਜਿਆਂ ਨੂੰ ਬੁਲਾਇਆ। ਉਸਨੇ ਆਪਣੇ ਗੁਰੂ ਨੂੰ ਵੀ ਬੁਲਾਇਆ ਅਤੇ ਉਤਸਵ ਨੂੰ ਰੌਚਕ ਬਣਾਉਣ ਲਈ ਰਾਜ ਦੀ ਪ੍ਰਸਿੱਧ ਨ੍ਰਿਤਕੀ ਨੂੰ ਵੀ ਬੁਲਾਇਆ ਗਿਆ। ਰਾਜੇ ਨੇ ਆਪਣੇ ਗੁਰੂ ਨੂੰ ਕੁਝ ਸੋਨੇ ਦੀਆਂ ਮੋਹਰਾਂ ਦਿੱਤੀਆਂ ਤਾਂ ਕਿ ਉਹ ਉਸ ਨ੍ਰਿਤਕੀ ਨੂੰ ਨ੍ਰਿਤ ਕਰਨ ਤੋਂ ਬਾਅਦ ਪੁਰਸਕਾਰ ਦੇ ਤੌਰ ਤੇ ਦੇ ਸਕਣ। ਰਾਤ ਭਰ ਨ੍ਰਿਤ ਚੱਲਦਾ ਰਿਹਾ। ਸਾਰੇ ਆਨੰਦ ਨਾਲ ਝੂਲ ਰਹੇ ਸਨ। ਸਵੇਰ ਹੋਣ ਹੀ ਵਾਲੀ ਸੀ ਕਿ ਨ੍ਰਿਤਕੀ ਨੇ ਦੇਖਿਆ ਕਿ ਤਬਲੇ ਵਾਲਾ ਨੀਂਦ ਨਾਲ ਝੂਲ ਰਿਹਾ ਹੈ, ਨੀਂਦ ਦੀਆਂ ਝਪਕੀਆਂ ਲੈ ਰਿਹਾ ਹੈ, ਜਿਸ ਦੇ ਕਾਰਨ ਤਬਲੇ ਦੀ ਤਾਲ ਧੀਮੀ ਹੋ ਰਹੀ ਸੀ ਅਤੇ ਨ੍ਰਿਤ ਵੀ ਮੱਧਮ ਹੋ ਰਿਹਾ ਸੀ। ਨ੍ਰਿਤਕੀ ਨੇ ਉਸ ਨੂੰ ਜਗਾਉਣ ਲਈ ਇੱਕ ਦੋਹਾ ਪੜ੍ਹਿਆ। ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਏ, ਏਕ ਪਲਕ ਕੇ ਕਾਰਨੇ ਨਾ ਕਲੰਕ ਲਗ ਜਾਏ। ਇਸ ਦੋਹੇ ਨੂੰ ਜਿਵੇਂ ਹੀ ਉਤਸਵ ਵਿੱਚ ਬੈਠਿਆਂ ਨੇ ਸੁਣਿਆ, ਸਾਰੇ ਸਤਰਕ ਹੋ ਗਏ, ਜਿਵੇਂ ਉਹਨਾਂ ਨੂੰ ਕੋਈ ਗਹਿਰਾ ਗਿਆਨ ਮਿਲ ਗਿਆ ਹੋਵੇ। ਸਾਰਿਆਂ ਨੇ ਆਪਣੇ-ਆਪਣੇ ਅਨੁਸਾਰ ਇਸ ਦੋਹੇ ਦਾ ਅਰਥ ਲਿਆ। ਤਬਲੇ ਵਾਲਾ ਸਤਰਕ ਹੋ ਕੇ ਤਬਲਾ ਵਜਾਉਣ ਲੱਗ ਗਿਆ। ਸਾਰੇ ਲੋਕ ਇਸ ਦੋਹੇ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਸਨ। ਨ੍ਰਿਤਕੀ ਨੇ ਉਹ ਦੋਹਾ ਫਿਰ ਤੋਂ ਪੜ੍ਹਿਆ, ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਏ, ਏਕ ਪਲਕ ਕੇ ਕਾਰਨੇ ਨਾ ਕਲੰਕ ਲਗ ਜਾਏ। ਇਸ ਵਾਰ ਰਾਜੇ ਦੇ ਗੁਰੂ ਨੇ ਸਾਰੀਆਂ ਸੋਨੇ ਦੀਆਂ ਮੋਹਰਾਂ ਉਸ ਨ੍ਰਿਤਕੀ ਨੂੰ ਦੇ ਦਿੱਤੀਆਂ। ਨ੍ਰਿਤਕੀ ਨੇ ਫਿਰ ਦੋਹਾ ਪੜ੍ਹਿਆ ਤਾਂ ਰਾਜਕੁਮਾਰ ਨੇ ਆਪਣਾ ਮੁਕਟ ਉਤਾਰ ਕੇ ਨ੍ਰਿਤਕੀ ਨੂੰ ਦੇ ਦਿੱਤਾ। ਨ੍ਰਿਤਕੀ ਦੋਹਾ ਫਿਰ ਪੜ੍ਹਨ ਲੱਗੀ। ਇਸ ਵਾਰ ਰਾਜਕੁਮਾਰੀ ਨੇ ਆਪਣਾ ਹਾਰ ਗਲੇ ਚੋਂ ਉਤਾਰ ਕੇ ਨ੍ਰਿਤਕੀ ਨੂੰ ਦੇ ਦਿੱਤਾ। ਨ੍ਰਿਤਕੀ ਦੋਹਾ ਵਾਰ-ਵਾਰ ਦੁਹਰਾ ਰਹੀ ਸੀ। ਫਿਰ ਰਾਜੇ ਨੇ ਉਸ ਨੂੰ ਬਹੁਤ ਸਾਰਾ ਪੁਰਸਕਾਰ ਦਿੱਤਾ। ਲੇਕਿਨ ਰਾਜਾ ਹੁਣ ਅਸਹਿਜ ਹੋ ਚੁੱਕਿਆ ਸੀ। ਉਸ ਨੇ ਨ੍ਰਿਤਕੀ ਨੂੰ ਕਿਹਾ ਕਿ ਬਸ ਕਰ ਹੁਣ, ਇੱਕ ਮਾਮੂਲੀ ਜਿਹੀ ਨ੍ਰਿਤਕੀ ਕੀ ਸਾਰੀ ਸਭਾ ਹੀ ਲੁੱਟ ਕੇ ਲੈ ਜਾਵੇਗੀ? ਰਾਜੇ ਦੀ ਇਹ ਗੱਲ ਜਿਵੇਂ ਹੀ ਗੁਰੂ ਨੇ ਸੁਣੀ ਤਾਂ ਉਸ ਦੇ ਨੇਤਰਾਂ ਵਿੱਚੋਂ ਆਂਸੂ ਵਹਿਣ ਲੱਗੇ। ਉਹ ਰਾਜੇ ਨੂੰ ਕਹਿਣ ਲੱਗੇ ਕਿ ਮਹਾਰਾਜ, ਤੁਸੀਂ ਇਸ ਨੂੰ ਮਾਮੂਲੀ ਨ੍ਰਿਤਕੀ ਨਾ ਕਹੋ, ਇਹ ਹੁਣ ਮੇਰੀ ਗੁਰੂ ਹੈ। ਇਸ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਮੈਂ ਸਾਰਾ ਜੀਵਨ ਈਸ਼ਵਰ ਦੀ ਭਗਤੀ ਵਿੱਚ ਲੀਨ ਰਿਹਾ, ਜੰਗਲਾਂ ਵਿੱਚ ਜਾ ਕੇ ਤਪੱਸਿਆ ਕੀਤੀ ਅਤੇ ਹੁਣ ਆਪਣੇ ਆਖਰੀ ਸਮੇਂ ਮੈਂ ਇਸ ਦੇ ਨ੍ਰਿਤ ਵਿੱਚ ਲੀਨ ਹੋ ਕੇ ਆਪਣੀ ਸਾਧਨਾ, ਆਪਣੀ ਭਗਤੀ ਨਸ਼ਟ ਕਰਨ ਜਾ ਰਿਹਾ ਸੀ। ਇਸ ਦੇ ਦੋਹੇ ਨੇ ਮੈਨੂੰ ਬਚਾ ਲਿਆ ਹੈ ਮਹਾਰਾਜ।
ਫਿਰ ਰਾਜੇ ਦਾ ਪੁੱਤਰ ਬੋਲਿਆ, ਤੁਸੀਂ ਮੈਨੂੰ ਰਾਜਗੱਦੀ ਨਹੀਂ ਦੇ ਰਹੇ ਸੀ। ਮੈਂ ਆਪਣੇ ਸਿਪਾਹੀਆਂ ਨਾਲ ਮਿਲ ਕੇ ਤੁਹਾਡੀ ਹੱਤਿਆ ਕਰਨ ਜਾ ਰਿਹਾ ਸੀ। ਇਸ ਦੇ ਦੋਹੇ ਨੇ ਮੈਨੂੰ ਜਗਾ ਦਿੱਤਾ ਕਿ ਅੱਜ ਨਹੀਂ ਤਾਂ ਕੱਲ੍ਹ ਰਾਜਗੱਦੀ ਮੈਨੂੰ ਹੀ ਮਿਲਣ ਵਾਲੀ ਹੈ। ਫਿਰ ਪਿਤਾ ਦੀ ਹੱਤਿਆ ਦਾ ਕਲੰਕ ਆਪਣੇ ਸਿਰ ਕਿਉਂ ਲਵਾਂ? ਰਾਜਕੁਮਾਰੀ ਬੋਲੀ, ਪਿਤਾ ਜੀ, ਤੁਸੀਂ ਮੇਰਾ ਵਿਆਹ ਨਹੀਂ ਕਰ ਰਹੇ ਸੀ। ਅੱਜ ਮੈਂ ਮਹਾਵਤ ਨਾਲ ਭੱਜ ਕੇ ਆਪਣਾ ਜੀਵਨ ਬਰਬਾਦ ਕਰਨ ਵਾਲੀ ਸੀ, ਪਰ ਇਸ ਦੇ ਦੋਹੇ ਨੇ ਮੈਨੂੰ ਸਮਝ ਦਿੱਤੀ ਕਿ ਅੱਜ ਨਹੀਂ ਤਾਂ ਕੱਲ੍ਹ ਤੇਰਾ ਵਿਆਹ ਹੋ ਹੀ ਜਾਵੇਗਾ। ਤੂੰ ਕਿਉਂ ਘਰ ਤੋਂ ਭੱਜ ਕੇ ਆਪਣੇ ਪਿਤਾ ਨੂੰ ਕਲੰਕਿਤ ਕਰ ਰਹੀ ਹੈ? ਇਹ ਸਾਰੀਆਂ ਗੱਲਾਂ ਜਦੋਂ ਰਾਜੇ ਨੇ ਸੁਣੀਆਂ ਤਾਂ ਉਸ ਨੂੰ ਵੀ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ ਅਤੇ ਉਸਨੇ ਉਸੇ ਵਕਤ ਉਸੇ ਸਭਾ ਵਿੱਚ ਰਾਜਕੁਮਾਰ ਦਾ ਰਾਜ ਤਿਲਕ ਕਰਨ ਦਾ ਨਿਰਣਾ ਲੈ ਲਿਆ ਅਤੇ ਰਾਜਕੁਮਾਰੀ ਨੂੰ ਵੀ ਕਿਹਾ ਕਿ ਪੁੱਤਰੀ, ਮੈਂ ਛੇਤੀ ਹੀ ਯੋਗ ਵਰ ਦੇਖ ਕੇ ਤੇਰਾ ਵਿਆਹ ਕਰਵਾ ਦੇਵਾਂਗਾ, ਤੂੰ ਫਿਕਰ ਨਾ ਕਰ। ਇਹ ਸਭ ਕੁਝ ਨ੍ਰਿਤਕੀ ਦੇਖ ਰਹੀ ਸੀ। ਉਸ ਦੇ ਮਨ ਤੇ ਇਸ ਦਾ ਗਹਿਰਾ ਅਸਰ ਹੋਇਆ ਤੇ ਉਹ ਸੋਚਣ ਲੱਗੀ, ਮੇਰੇ ਇੱਕ ਦੋਹੇ ਨੇ ਕਿੰਨੇ ਲੋਕਾਂ ਨੂੰ ਰਸਤਾ ਦਿਖਾ ਦਿੱਤਾ। ਜਦੋਂ ਇਹਨਾਂ ਸਾਰਿਆਂ ਨੇ ਸਹੀ ਰਸਤਾ ਚੁਣ ਲਿਆ ਹੈ ਤਾਂ ਮੈਂ ਕਿਉਂ ਪਿੱਛੇ ਰਹਾਂ? ਉਸਨੇ ਉਸੇ ਵਕਤ ਰਾਜ ਨ੍ਰਿਤਕੀ ਦਾ ਪਦ ਤਿਆਗ ਕੇ ਈਸ਼ਵਰ ਦੀ ਭਗਤੀ ਕਰਨ ਦਾ ਮਨ ਬਣਾ ਲਿਆ। ਸੋ ਕਦੇ-ਕਦੇ ਅਸੀਂ ਜੀਵਨ ਵਿੱਚ ਬਹੁਤ ਕਠਿਨ ਰਸਤਿਆਂ ਚੋਂ ਲੰਘਦੇ ਹੋਏ ਆਪਣੀ ਮੰਜ਼ਿਲ ਕੋਲ ਬਸ ਪਹੁੰਚਣ ਹੀ ਵਾਲੇ ਹੁੰਦੇ ਹਾਂ ਕਿ ਠੀਕ ਉਸੇ ਵਕਤ ਸਾਡਾ ਸਬਰ ਟੁੱਟ ਜਾਂਦਾ ਹੈ। ਅਸੀਂ ਹਿੰਮਤ ਹਾਰ ਜਾਂਦੇ ਹਾਂ, ਟੁੱਟ ਜਿਹੇ ਜਾਂਦੇ ਹਾਂ। ਕਹਿੰਦੇ ਨੇ ਨਾ ਕਿ ਕਿਸ਼ਤੀਆਂ ਅਕਸਰ ਕਿਨਾਰਿਆਂ ਤੇ ਆ ਕੇ ਹੀ ਡੁੱਬਦੀਆਂ ਨੇ। ਇਹ ਗੱਲ ਬਿਲਕੁਲ ਸੱਚ ਹੈ ਕਿ ਮੰਜ਼ਿਲ ਤੇ ਪਹੁੰਚਣ ਤੋਂ ਕੁਝ ਕਦਮ ਪਿੱਛੇ ਹੀ ਸਬਰ ਟੁੱਟ ਜਾਂਦੇ ਨੇ। ਇਸ ਲਈ ਜਦੋਂ ਵੀ ਅਜਿਹਾ ਲੱਗੇ ਕਿ ਹੁਣ ਹੌਸਲਾ ਟੁੱਟਣ ਵਾਲਾ ਹੈ ਤਾਂ ਵਾਰ-ਵਾਰ ਇਸ ਦੋਹੇ ਨੂੰ ਪੜ੍ਹੋ। ਬਹੁ ਬੀਤੀ ਥੋੜੀ ਰਹੀ ਪਲ ਪਲ ਗਈ ਬਿਤਾਏ, ਏਕ ਪਲਕ ਕੇ ਕਾਰਨੇ ਨਾ ਕਲੰਕ ਲਗ ਜਾਏ। ਫਿਰ ਦੇਖਿਓ, ਤੁਹਾਡੇ ਅੰਦਰ ਅੱਗੇ ਵਧਣ ਦੀ ਹਿੰਮਤ ਆ ਜਾਵੇਗੀ, ਸਬਰ ਆ ਜਾਵੇਗਾ, ਆਲਸ ਖਤਮ ਹੋ ਜਾਵੇਗਾ। ਯਾਦ ਰੱਖਿਓ ਦੋਸਤੋ, ਸਬਰ ਉਹਨਾਂ ਗੁਣਾਂ ਵਿੱਚੋਂ ਇੱਕ ਹੈ ਜੋ ਪਰਮਾਤਮਾ ਨੂੰ ਸਭ ਤੋਂ ਜ਼ਿਆਦਾ ਪਸੰਦ ਹੈ। ਵੀਡੀਓ ਅਗਰ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਦੋਸਤੋ ਇੱਕ ਹੋਰ ਵੀਡੀਓ ਨਾਲ, ਤਦ ਤੱਕ ਖੁਸ਼ ਰਹੋ।